ਮਿੱਤਰੋ, ਆਹ ਪੈਰ ਬਣਦੇ ਅੱਜ ਗਾਈਆਂ ਦੇ ਤੇ ਤੁਹਾਨੂੰ ਵਿਖਾਈਏ ਵੀ ਸਿਸਟਮ ਇਦਾਂ ਗਾਈ ਵੜਦੀ ਆ ਤੇ ਇਦਾਂ ਚੁੱਕ ਦਿੰਦੇ ਤਾਂ ਮੁੜ ਕੇ ਗਾਈ ਨੂੰ, ਤੇ ਇਦਾਂ ਪੈਰ ਬਣਦੇ ਜੇ ਇੱਥੇ ਸਿਸਟਮ ਵਿੱਚ। ਹਰ ਮਹੀਨੇ ਦੇ ਮਹੀਨੇ ਜਿੱਦਾਂ ਆਉਂਦੇ ਆ ਇਹ ਗਾਈਆਂ ਦੇ ਪੈਰ ਬਣਾਉਣੇ, ਨਹੁੰ ਨੂੰਹ ਕੱਟਣੇ, ਸਾਰਾ ਸਿਸਟਮ ਕਰੋ ਚੈੱਕ ਫਿਰ। ਇਦਾਂ ਬਣਦੇ ਜੇ ਪੈਰ ਇੱਥੇ ਇਟਲੀ ਦੇ ਵਿੱਚ। ਕੱਲੀ ਕੱਲੀ ਗਾਈ ਵਾੜੀ ਜਾਣੀ ਇਦਾਂ, ਆ ਮਗਰ ਇਦਾਂ ਵਾੜੀ ਜਾਈਦੀਆਂ। ਇਹ ਪੈਰ ਦੇ ਵਿੱਚ ਜੋਪਾ ਹੁੰਦਾ, ਕਿਸੇ ਵੇਲੇ ਰੇਸ਼ਾ ਪਿਆ ਹੁੰਦਾ, ਜਿਨ੍ਹਾਂ ਦੇ ਰੇਸ਼ਾ ਉਹਦਾ ਫਿਰ ਮਲਮ ਪੱਟੀ ਕਰ ਦੇਣੀ ਆ, ਨਹੀਂ ਤੇ ਨਹੁੰ ਵੱਢ ਦੇਣੇ ਬਸ, ਨਹੁੰ ਨੂੰ ਐ ਪੈਰ ਸੈੱਟ ਕਰ ਦੇਣੇ ਆ ਇਹਨਾਂ, ਫਿਰ ਐਨ ਵਧੀਆ ਚੱਲਦੀਆਂ ਨੇ।